ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਇਹ ਲਾਲ ਮਿਰਚਾਂ ਲੈ ਲਈਆਂ ਆਪਾਂ ਨੇ, ਮਿਰਚਾਂ ਆਪਣੇ ਘਰ ਦੀਆਂ ਨੇ। ਇਹਨਾਂ ਨੂੰ ਧੋ ਲਿਆ, ਧੋ ਕੇ ਆਪਾਂ ਨੇ ਧੁੱਪ 'ਚ ਚੰਗੀ ਤਰ੍ਹਾਂ ਸੁਕਾ ਲਿਆ। ਹੁਣ ਇਹਦੀਆਂ ਆਪਾਂ ਡੰਡੀਆਂ ਤੋੜ ਲੈਂਦੇ ਹਾਂ। ਪਹਿਲਾਂ ਡੰਡੀਆਂ ਐ ਨਹੀਂ ਤੋੜੀਆਂ, ਤਾਂ ਜੋ ਇੱਥੇ ਦੀ ਪਾਣੀ ਵੜ ਜਾਂਦਾ ਜੀ, ਡੰਡੀ ਤੋੜ ਲਵੇ ਫਿਰ ਪਾਣੀ ਨਾਲ ਖਰਾਬ ਹੋ ਜਾਂਦੇ ਨੇ। ਇਹਦਾ ਪਾਣੀ ਬਿਲਕੁਲ ਸੁਕਾ ਤਾ ਆਪਾਂ, ਪਾਣੀ ਜਿਵੇਂ ਨਹੀਂ ਰੱਖਣਾ ਇਹਦੇ ਵਿੱਚ। ਹੁਣ ਇਹਦੀਆਂ ਆਪਾਂ ਡੰਡੀਆਂ ਤੋੜ ਲੈਂਦੇ ਹਾਂ। ਐਤਕੀ ਮਿਰਚਾਂ ਵਧੀਆ ਫੁੱਲੀਆਂ ਜਿਹੀਆਂ ਹੈ ਨਹੀਂ ਜੀ, ਜਿਹੜੀਆਂ ਮੁੱਲ ਦੀਆਂ ਹੁੰਦੀਆਂ ਨੇ ਉਹ ਤਾਂ ਜ਼ਿਆਦਾ ਵੱਡੀਆਂ ਵੱਡੀਆਂ ਹੁੰਦੀਆਂ ਨੇ ਵਧੀਆ ਇਹ, ਪਰ ਆਪਣੀਆਂ ਠੀਕ ਨੇ, ਨਾ ਵੱਡੀਆਂ ਨੇ ਨਾ ਛੋਟੀਆਂ ਨੇ। ਇਹਨਾਂ ਦੇ ਸਾਰੀਆਂ ਮਿਰਚਾਂ ਦੀਆਂ ਆਪਾਂ ਡੰਡੀਆਂ ਤੋੜ ਲੈਂਦੇ ਹਾਂ। ਬਿਲਕੁਲ ਸੁੱਕੀਆਂ ਪਈਆਂ ਨੇ, ਇਹਨਾਂ 'ਚ ਬਿਲਕੁਲ ਪਾਣੀ ਨਹੀਂ ਹੈਗਾ। ਲਓ ਜੀ, ਸਾਰੀਆਂ ਡੰਡੀਆਂ ਤੋੜ ਕੇ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਡੰਡੀਆਂ ਆਪਾਂ ਨੇ ਤੋੜ ਲਈਆਂ ਮਿਰਚਾਂ ਦੀਆਂ। ਹੁਣ ਇਹਦੇ ਆਪਾਂ ਐਂ ਗਲੀਆਂ ਕੱਢ ਲੈਂਦੇ ਹਾਂ, ਥੋੜ੍ਹਾ ਥੋੜ੍ਹਾ ਜਿਹਾ ਕੱਟ ਲਾ ਲੈਂਦੇ ਹਾਂ ਕਰਦ ਨਾਲ, ਤਾਂ ਜੋ ਇਹਦੇ ਅੰਦਰ ਤੱਕ ਰਸਾ ਜਿਹੜਾ ਉਹ ਭਰ ਜਾਵੇ। ਸਾਰੀਆਂ ਮਿਰਚਾਂ ਦੇ ਆਪਾਂ ਐਂ ਕੱਟ ਲਾ ਲੈਂਦੇ ਹਾਂ। ਜੇ ਆਪਾਂ ਸਿਰਕੇ 'ਚ ਪਾਉਣਾ ਤਾਂ ਉੱਪਰ ਵੀ ਗਲੀ ਕਰ ਸਕਦੇ ਹਾਂ ਜੀ। ਇਹ ਆਪਾਂ ਪਾਵਾਂਗੇ ਮਿੱਠੀਆਂ। ਸਾਰੀਆਂ ਮਿਰਚਾਂ ਨੂੰ ਆਪਾਂ ਐਵੇਂ ਕੱਟ ਲਾ ਲੈਂਦੇ ਹਾਂ ਤਾਂ ਜੋ ਆਪਣੀਆਂ ਮਿਰਚਾਂ 'ਚ ਅੰਦਰ ਤੱਕ ਰਸਾ ਜਾ ਸਕੇ। ਚਾਣੀ ਬਣਾਵਾਂਗੇ ਜਿਹੜੀ, ਉਹ ਅੰਦਰ ਤੱਕ ਵਗ ਜਾਵੇ। ਚਲੋ ਜੀ, ਸਾਰੀਆਂ ਮਿਰਚਾਂ ਦੇ ਆਪਾਂ ਵਿੱਚ ਗਲੀਆਂ ਕੱਢ ਕੇ ਫੇਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਇੱਧਰ ਆਪਾਂ ਨੇ ਮਿਰਚਾਂ ਸਾਰੀਆਂ ਤਿਆਰ ਕਰ ਲਈਆਂ। ਚੀਨੀ ਲੈ ਲਈ, ਸਿਰਕਾ ਲੈ ਲਿਆ, ਲੂਣ ਲੈ ਲਿਆ। ਇੱਧਰ ਆਪਾਂ ਅੱਗ ਬਾਲ ਲਈ ਚੁੱਲ੍ਹੇ 'ਚ। ਚੁੱਲ੍ਹੇ ਦੇ ਵਿੱਚ ਆਪਾਂ ਨੇ ਅੱਗ ਬਾਲ ਲਈ। ਇਹਦੇ ਉੱਪਰ ਹੁਣ ਆਪਾਂ ਕੜਾਹੀ ਧਰ ਲੈਂਦੇ ਹਾਂ, ਕਿਉਂਕਿ ਕੜਾਹੀ ਆਪਣੀ ਧੋਤੀ ਹੋਈ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ ਇਹਦੇ ਵਿੱਚੋਂ ਪਾਣੀ। ਜੇ ਵਿੱਚ ਪਾਣੀ ਰਹਿ ਜਾਏ ਜੀ, ਫਿਰ ਇਹ ਖਰਾਬ ਹੋ ਜਾਣਗੀਆਂ ਮਿਰਚਾਂ। ਇਹਨੂੰ ਚੰਗੀ ਤਰ੍ਹਾਂ ਪਾਣੀ ਨੂੰ ਸੁਕਾ ਲੈਂਦੇ ਹਾਂ, ਨਾਲੇ ਕੜਛੀ ਸੁੱਕ ਜੂ ਆਪਣੀ, ਇਹ ਵੀ ਧੋਤੀ ਹੋਈ, ਇਹਨੂੰ ਪਾਣੀ ਲੱਗਿਆ ਹੈ, ਨਾਲੇ ਆਪਣੀ ਕੜਾਹੀ ਸੁੱਕ ਜੂ। ਲਓ ਜੀ, ਕੜਾਹੀ ਦੇਖੋ ਆਪਣੀ ਗਰਮ ਹੋ ਗਈ, ਪਾਣੀ ਸੁੱਕ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਸਿਰਕਾ ਪਾ ਲੈਂਦੇ ਹਾਂ ਕੜਾਹੀ ਦੇ ਵਿੱਚ, ਕਿਉਂਕਿ ਆਪਣੀਆਂ ਮਿਰਚਾਂ ਥੋੜੀਆਂ ਨੇ, ਆਪਾਂ ਅੱਧੀ ਕੁ ਬੋਤਲ ਸਿਰਕੇ ਦੀ ਪਾਵਾਂਗੇ ਜੀ, ਬਸ ਇੰਨਾ ਕੁ ਬਹੁਤ ਆ। ਇਹਨੂੰ ਆਪਾਂ ਗਰਮ ਕਰ ਲੈਂਦੇ ਹਾਂ।
ਇਹਨੂੰ ਚੰਗੀ ਤਰ੍ਹਾਂ ਰਿੰਨ ਲੈਂਦੇ ਹਾਂ, ਉਬਾਲੀ ਦੇ ਲੈਂਦੇ ਹਾਂ। ਲਓ ਜੀ, ਸਿਰਕਾ ਆਪਣਾ ਗਰਮ ਹੋਣ ਲੱਗ ਗਿਆ। ਹੁਣ ਇਹਦੇ ਵਿੱਚ ਆਪਾਂ ਚੀਨੀ ਐਡ ਕਰ ਲੈਂਦੇ ਹਾਂ। ਆਪਾਂ ਅੱਧੀ ਕੁ ਚੀਨੀ ਪਾਵਾਂਗੇ ਕਿਉਂਕਿ ਆਪਣੀ ਮਿਰਚਾਂ ਥੋੜੀਆਂ ਨੇ ਜੀ, ਆਪਣੇ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ, ਮਿੱਠਾ ਵੱਧ ਵੀ ਪਾ ਸਕਦੇ ਹਾਂ, ਘੱਟ ਵੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੀ ਚੀਨੀ ਮੈਲਟ ਨਹੀਂ ਹੋ ਜਾਂਦੀ। ਇੱਦਾਂ ਕੜਛੀ ਫੇਰ ਫੇਰ ਕੇ ਆਪਾਂ ਚੀਨੀ ਨੂੰ ਚੰਗੀ ਤਰ੍ਹਾਂ ਮੈਲਟ ਕਰ ਲਵਾਂਗੇ। ਇੱਕ ਚਾਸ਼ਣੀ ਦੀ ਤਰ੍ਹਾਂ ਬਣਾ ਲਵਾਂਗੇ ਆਪਾਂ ਇਹਨੂੰ, ਸਿਰਕੇ ਨੂੰ। ਕੜਛੀ ਫੇਰ ਫੇਰ ਕੇ ਆਪਾਂ ਚੰਗੀ ਤਰ੍ਹਾਂ ਚੀਨੀ ਨੂੰ ਮੈਲਟ ਕਰ ਲੈਂਦੇ ਹਾਂ। ਲਓ ਜੀ, ਚੀਨੀ ਆਪਣੀ ਮੈਲਟ ਹੋ ਗਈ ਸਾਰੀ। ਹੁਣ ਆਹ ਮਿਰਚਾਂ ਨੇ ਜਿਹੜੀਆਂ ਆਪਾਂ ਇਹਦੇ ਵਿੱਚ ਐਡ ਕਰ ਦਿੰਨੇ ਆ ਸਿਰਕੇ ਦੇ ਵਿੱਚ। ਬਹੁਤ ਟੇਸਟੀ ਅਚਾਰ ਬਣਦਾ ਜੀ ਮਿੱਠੀਆਂ ਮਿਰਚਾਂ ਦਾ। ਲਓ ਜੀ, ਦੇਖੋ ਆਪਣਾ ਸਿਰਕਾ ਰਿੱਝਣ ਲੱਗ ਗਿਆ। ਹੁਣ ਇਹਨਾਂ ਨੂੰ ਆਪਾਂ ਪੰਜ ਸੱਤ ਮਿੰਟ ਲਈ ਚੰਗੀ ਤਰ੍ਹਾਂ ਰਿਝਾਵਾਂਗੇ ਮਿਰਚਾਂ ਨੂੰ, ਤਾਂ ਜੋ ਇਹਨਾਂ ਦੇ ਅੰਦਰ ਤੱਕ ਸਿਰਕਾ ਆਪਣਾ ਜਾ ਸਕੇ। ਇਹਨੂੰ ਆਪਾਂ ਉੱਪਰੋਂ ਐਂ ਦੱਬਦੇ ਰਹਾਂਗੇ ਤਾਂ ਜੋ ਮਿਰਚਾਂ ਸਾਰੀਆਂ ਦੇ ਵਿੱਚ ਸਿਰਕਾ ਵੜ ਜਾਵੇ, ਚੰਗੀ ਤਰ੍ਹਾਂ ਸੌਫਟ ਹੋ ਜਾਣ। ਜਿੰਨੇ ਜਿਉਂ ਜਿਉਂ ਇਹਨਾਂ ਦੇ ਵਿੱਚ ਰਸਾ ਵੜੀ ਜਾਊਗਾ ਜੀ, ਇਹ ਨੀਚੇ ਬਹਿ ਜਾਣਗੀਆਂ। ਲਓ ਜੀ, ਇੱਦਾਂ ਹੀ ਆਪਾਂ ਐਂ ਮਿਰਚਾਂ ਨੂੰ ਸਾਰੀਆਂ ਨੂੰ ਦੱਬ ਦੱਬ ਕੇ ਨੀਚੇ ਨੀਚੇ ਦੱਬ ਦਾਂਗੇ ਇਹਨਾਂ ਨੂੰ। ਦੋ ਚਾਰ ਮਿੰਟ ਆਪਾਂ ਹੋਰ ਰਿੰਨ ਲੈਂਦੇ ਹਾਂ ਤਾਂ ਜੋ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਣ ਤੇ ਸਾਰਾ ਸਿਰਕਾ ਤੇ ਮਿੱਠਾ ਇਹਨਾਂ ਦੇ ਵਿੱਚ ਭਰ ਜਾਵੇ। ਇਹਨਾਂ ਨੂੰ ਆਪਾਂ ਅੱਜ ਬਣਾ ਕੇ ਕੱਲ੍ਹ ਨੂੰ ਖਾ ਸਕਦੇ ਹਾਂ ਜੀ। ਜੇ ਆਪਾਂ ਨੇ ਛੇਤੀ ਅਚਾਰ ਬਣਾਉਣਾ ਤਾਂ ਆਪਾਂ ਇੱਦਾਂ ਅਚਾਰ ਨੂੰ ਪਾ ਸਕਦੇ ਹਾਂ। ਨਾਲੇ ਸਿੰਪਲ ਆ, ਕੋਈ ਐਡਾ ਖਾਸ ਵਿੱਚ ਚੀਜ਼ ਨਹੀਂ ਪੈਂਦੀ, ਬਿਲਕੁਲ ਸਿੰਪਲ ਤਰੀਕਾ।
ਇਦਾਂ ਹੀ ਦੱਬੀ ਜਾਵਾਂਗੇ ਬਸ, ਜਿੰਨਾ ਚਿਰ ਰਿੰਨਾਂਗੇ ਇਹਨਾਂ ਨੂੰ ਉੱਪਰੋਂ ਦੱਬੀ ਜਾਣਾ ਆਪਾਂ ਨੇ। ਲਓ ਜੀ, ਦੇਖੋ ਆਪਣੀ ਚਾਹਣੀ ਘਟ ਗਈ ਬਹੁਤ ਰਿੱਝ ਰਿੱਝ ਕੇ। ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਚਾਹਣੀ ਆਪਣੀ ਸੌਫਟ ਹੋ ਗਈਆਂ ਮਿਰਚਾਂ। ਦੇਖੋ ਬਹੁਤ ਘਟ ਗਈ ਪਹਿਲਾਂ ਨੂੰ। ਸਾਰੀਆਂ ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਮਿਰਚਾਂ ਚਾਹਣੀ ਦੇ ਵਿੱਚ ਡਿੱਪ ਹੋ ਗਈਆਂ। ਇਦਾਂ ਹੀ ਆਪਾਂ ਨੂੰ ਦੱਬੀ ਜਾਣਾ। ਦੇਖੋ ਜੀ, ਪਹਿਲਾਂ ਸਿਰਕਾ ਉੱਪਰ ਆਇਆ ਹੋਇਆ ਤੇ ਹੁਣ ਸਾਰੀਆਂ ਮਿਰਚਾਂ ਵਿੱਚ ਦੱਬ ਗਈਆਂ, ਨੀਚੇ ਨੀਚੇ ਬਹਿ ਗਈਆਂ, ਕਿਉਂਕਿ ਸੇਕ ਲੱਗਦਾ ਹੱਥ ਨੂੰ, ਕੱਟਦੀ ਗਰਮ ਹੁੰਦੀ ਆ। ਲਓ ਜੀ, ਮਿਰਚਾਂ ਆਪਣੀਆਂ ਬਣ ਗਈਆਂ। ਦੇਖੋ ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਆ। ਲਓ ਜੀ, ਦੇਖੋ ਚੰਗੀ ਤਰ੍ਹਾਂ ਮਿਰਚਾਂ ਆਪਣੀਆਂ ਬਣ ਗਈਆਂ, ਸਿਰਕੇ ਦੇ ਵਿੱਚ ਐਨ ਡਿੱਪ ਹੋ ਗਈਆਂ, ਦਬ ਗਈਆਂ। ਹੁਣ ਇਹਦੇ ਉੱਪਰ ਆਪਾਂ ਨੂਣ ਨਮਕ ਪਾ ਲੈਂਦੇ ਆ, ਕਿਉਂਕਿ ਆਪਣੀ ਅੱਧੀ ਕੁ ਅੱਧੀ ਕੁ ਕਿਲੋ ਮਿਰਚਾਂ ਹੋਣਗੀਆਂ ਜੀ ਇਹ। ਆਪਾਂ ਆਪਣੇ ਸਵਾਦ ਅਨੁਸਾਰ ਨਮਕ ਪਾ ਲੈਂਦੇ ਆ। ਸਾਰੀਆਂ ਮਿਰਚਾਂ ਦੇ ਵਿੱਚ ਨਮਕ ਨੂੰ ਚੰਗੀ ਤਰ੍ਹਾਂ ਰਲਾ ਦਿੰਨੇ ਆ। ਲਓ ਜੀ, ਆਪਾਂ ਨੇ ਸਾਰਾ ਨਮਕ ਮਿਰਚਾਂ ਦੇ ਵਿੱਚ ਰਲਾਤਾ। ਹੁਣ ਇਹ ਆਪਾਂ ਇੱਕ ਰਾਤ ਵਾਸਤੇ ਪੂਰਾ ਐਂ ਇਦਾਂ ਹੀ ਢੱਕ ਕੇ ਰੱਖ ਦਾਂਗੇ। ਇਹਨੂੰ ਆਪਾਂ ਕੱਢਣਾ ਨਹੀਂ ਕਿਸੇ ਭਾਂਡੇ 'ਚ, ਆਪਾਂ ਸਵੇਰੇ ਕੱਢਾਂਗੇ ਇਹਨਾਂ ਨੂੰ ਠੰਡੀਆਂ ਹੋਈਆਂ ਨੂੰ। ਪੂਰੀ ਰਾਤ ਇਹਨੂੰ ਆਪਾਂ ਇਦਾਂ ਹੀ ਵਿੱਚ ਡੋਬ ਕੇ ਰੱਖਾਂਗੇ ਚਾਸਨੀ ਦੇ। ਸਵੇਰੇ ਇਹ ਚਾਸਨੀ ਤੇ ਮਿਰਚਾਂ ਆਪਾਂ ਕਿਸੇ ਡੱਬੇ ਦੇ ਵਿੱਚ ਪਾ ਲਵਾਂਗੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਮਿੱਠੀਆਂ ਮਿਰਚਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।